ਮਸ਼ਹੂਰ ਬਾਲੀਵੁੱਡ ਗੀਤਕਾਰ ਡਾ. ਇਰਸ਼ਾਦ ਕਾਮਿਲ, ਜੋ ਕਿ ਗੁਰੂ ਨਾਨਕ ਕਾਲਜ ਵਿੱਚ ਹਿੰਦੀ ਵਿਭਾਗ ਦੇ ਵੱਲੋਂ ਬਾਲੀਵੁੱਡ ਗੀਤਾਂ ਦੇ ਵਿੱਚ ਸਾਹਿਤ ਅਤੇ ਸਿਨੇਮਾ ਵਿਸ਼ੇ ਤੇ ਆਯੋਜਿਤ ਇਰਸ਼ਾਦ ਕਾਮਿਲ ਦੇ ਗੀਤ ਸਾਹਿਤਕ ਦ੍ਰਿਸ਼ਟੀਕੋਣਾਂ ਤੇ ਸੈਮੀਨਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਲਈ ਹਿੱਸਾ ਲੈਣ ਲਈ ਪੁੱਜੇ। ਇਸ ਸੈਮੀਨਾਰ ਦੇ ਦੌਰਾਨ ਡਾਕਟਰ ਕਾਮਿਲ ਨੇ ਨੌਜਵਾਨਾਂ ਨੂੰ ਜ਼ਿੰਦਗੀ ਦੇ ਵਿੱਚ ਆਈਆਂ ਅਣਸੁਖਾਵੀਂ ਘਟਨਾਵਾਂ ਨੂੰ ਭੁੱਲਣ ਅਤੇ ਉਹਨਾਂ ਤੋਂ ਸਿੱਖਣ ਦੀ ਅਪੀਲ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਉਹ ਹਮੇਸ਼ਾ ਆਪਣੇ ਗੀਤਾਂ 'ਚ ਸਾਹਿਤ ਬੁਣਨ ਦੀ ਕੋਸ਼ਿਸ਼ ਕਰਦੇ ਨੇ ਅਤੇ ਭਵਿੱਖ ਦੇ ਵਿੱਚ ਵੀ ਅਜਿਹੇ ਯਤਨ ਜਾਰੀ ਰਹਿਣਗੇ। ਜ਼ਿਕਰਯੋਗ ਹੈ ਕਿ ਇਸ ਸਮਾਗਮ ਦਾ ਆਯੋਜਨ ਕਾਲਜ ਵਿਕਾਸ ਪਰਿਸ਼ਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੱਲੋਂ ਕੀਤਾ ਗਿਆ ਸੀ। ਇਸ ਮੌਕੇ ਡਾਕਟਰ ਨੀਨਾ ਮਹਿਤਾ ਦੇ ਵੱਲੋਂ ਸੰਪਾਦਿਤ ਕਿਤਾਬ ਇਰਸ਼ਾਦ ਕਾਮਿਲ ਸਾਹਿਤਕ ਸੰਵੇਦਨਸ਼ੀਲਤਾ ਤੇ ਚਿੰਤਾਵਾਂ ਵੀ ਰਿਲੀਜ਼ ਕੀਤੀਆਂ ਗਈਆਂ।
ਇਰਸ਼ਾਦ ਜੀ ਬਹੁਤ ਵੱਡਾ ਨਾਮ ਆ ਫਿਲਮ ਇੰਡਸਟਰੀ ਦੇ ਵਿੱਚ, ਬਾਲੀਵੁੱਡ ਦੇ ਵਿੱਚ, ਔਰ ਇਸ ਤੋਂ ਤੱਕ ਚਮਕੀਲਾ ਫਿਲਮ ਦੇ ਜਿਹੜੇ ਡਾਇਰੈਕਟਰ ਤੁਸੀਂ ਗੀਤ ਲਿਖਿਆ, ਬੜੇ ਬਾਕਮਾਲ ਆ। ਅੱਜ ਸ੍ਰੀ ਮੁਕਤਸਰ ਸਾਹਿਬ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਬੜੀ ਖੁਸ਼ੀ ਦੀ ਗੱਲ ਹੈ ਜੀ, ਸ਼੍ਰੀ ਮੁਕਤਸਰ ਸਾਹਿਬ ਗੁਰੂ ਨਾਨਕ ਕਾਲਜ ਦੇ ਵਿੱਚ ਇਹ ਸੈਮੀਨਾਰ ਹੋਇਆ ਤੇ ਸਾਹਿਤਿਆ ਤੇ ਸਿਨੇਮਾ ਦੇ ਵਿੱਚ ਇੱਕ ਸੰਸਥਾ ਨੇ ਇੱਕ ਵਾਰ ਫੇਰ ਇੱਕ ਪੁਲ ਦਾ ਕੰਮ ਕੀਤਾ ਬੇਸਿਕਲੀ, ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਗੀਤਾਂ ਬਾਰੇ ਗੱਲ ਹੋਈ ਹੈ, ਸਾਹਿਤਿਆ ਬਾਰੇ ਗੱਲ ਹੋਈ ਹੈ ਤੇ ਦੋਨਾਂ ਦੇ ਜੁੜਾਵ ਬਾਰੇ ਗੱਲ ਹੋਈ ਹੈ।
ਪਰ ਪੰਜਾਬੀ ਕਲਚਰ ਬਾਰੇ ਔਰ ਪੰਜਾਬੀ ਜੋ ਗੀਤਕਾਰ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਤੇ ਨਹੀਂ ਕੁਝ ਦੇਣਾ ਚਾਹ ਰਿਹਾ, ਮੈਂ ਤੇ ਗੀਤ ਲਿਖਣਾ ਚਾਹ ਰਿਹਾ, ਗੀਤ ਹੀ ਲਿਖਦਾ ਮੈਂ। ਕਿਸੇ ਨੂੰ ਕੀ ਮੈਸੇਜ ਦੇਣਾ? ਸਾਰਾ ਆਪਣੇ ਬਹੁਤ ਵਧੀਆ ਲਿਖ ਰਹੇ ਨੇ, ਆਪਣੇ ਆਪਣੇ ਤਰੀਕੇ ਨਾਲ ਆਪਣੀ ਆਪਣੀ ਜਿਹਨੂੰ ਕਹਿ ਲਓ ਪ੍ਰਤਿਭਾ ਦਿਖਾ ਰਹੇ ਨੇ। ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ ਤੇ ਬਹੁਤ ਸ਼ੁਭਕਾਮਨਾਵਾਂ।